ਹੂੰ।
ਇੱਕ ਈਸ਼ੂ ਤੇ ਇੱਕ ਮੈਡਮ ਆਪਣੀ ਤੇ ਮੈਂ, ਸਕਾਰਪੀਓ ਗੱਡੀ ਸਾਡੀ।
ਹੂੰ। ਹੂੰ। ਹੂੰ।
ਜਦੋਂ ਅਸੀਂ ਉੱਥੋਂ ਤੁਰੇ, ਉਹਨੂੰ ਜਲਦਬਾਜ਼ੀ ਬਹੁਤ ਹੁੰਦੀ, ਉਹਨੂੰ ਆਦਤ ਆ, ਉਹਦਾ ਕੱਪੜੇ ਦਾ ਸ਼ੋਰੂਮ ਆ ਜਲਾਲ।
ਹੂੰ। ਅੱਛਾ।
ਜੇ ਕੋਈ ਭਰਾ ਜਲਾਲ ਜਾਵੇ ਤਾਂ ਜ਼ਰੂਰ ਜਾਇਆ ਕਰੋ, ਜੇ ਕੋਈ ਵੀ ਕਿਸੇ ਕਿਸਮ ਦੀ ਹੈਲਪ ਹੋਵੇ ਜ਼ਰੂਰ ਕਰੂਗਾ ਉੱਥੇ, ਹੈ ਨਾ, ਭਾਣਜਾ ਮੇਰਾ ਤੇ ਰੱਬ ਰੂਪੀ ਬੰਦਾ ਹੈ ਤਾਂ ਸੇਵਾਦਾਰ ਹੈ।
ਹੂੰ।
ਤੇ ਉਹ ਭਾਈ ਚੱਲੀਏ ਮਾਮਾ, ਤੁਰ ਪਾ ਮਾਮਾ, ਇੰਨੇ ਵਜੇ ਤੁਰੇ, ਇੰਨੇ ਵਜੇ ਤੁਰੇ, ਇੰਨੇ ਵਜੇ ਅਨੰਦਪੁਰ, ਅਨੰਦਪੁਰ ਸਾਹਿਬ ਮੱਥਾ ਟੇਕਾਂਗੇ, ਅੱਠ ਵਜੇ ਘਰੇ।
ਹੂੰ।
ਮੈਂ ਕਿਹਾ ਯਾਰ ਪਹਿਲਾਂ ਹੀ ਟਾਈਮ ਕਿਉਂ ਮਿਲਾ ਲਿਆ ਤੂੰ, ਤੁਰੇ ਤਾਂ ਹਜੇ ਹੈ ਨਹੀਂ, ਫਿਰ ਕੀ ਹੁੰਦਾ?
ਹੂੰ। ਹਾਂ,
ਮੈਂ ਕਿਹਾ ਸਫ਼ਰ 'ਚ ਟਾਈਮ ਨਹੀਂ ਗਿਣੀਦਾ ਹੁੰਦਾ, ਅਸੀਂ ਡਰਾਈਵਰ ਆ ਟਰੱਕਾਂ ਵਾਲੇ, ਮੈਂ ਕਿਹਾ ਅਸੀਂ ਨਹੀਂ ਟਾਈਮ ਮਿਣਦੇ ਹੁੰਦੇ, ਹਜੇ ਕੀ ਪਤਾ ਰਾਹ 'ਚ ਕੀ ਹੋਣਾ ਆਪਣੇ ਨਾਲ, ਤੂੰ ਪਹਿਲਾਂ ਹੀ ਘਰੇ ਵੜ ਗਿਆ।
ਸਹੀ ਗੱਲ। ਹੂੰ। ਸਹੀ ਗੱਲ ਹੈ।
ਅਸੀਂ ਭਰਾਵਾ ਤੁਰੇ ਆਉਂਦੇ ਸੀਗੇ, ਅਸੀਂ ਕਹਿੰਦੇ ਕਿਹੜੇ ਸ਼ਹਿਰ ਆ ਗਏ ਜਿੱਥੇ ਐਕਸੀਡੈਂਟ ਹੋਇਆ ਆਪਣਾ, ਤੇ ਮੈਂ ਨਾਂ ਭੁੱਲ ਗਿਆ ਉਹਦਾ, ਬਸ ਲਾਸਟ ਵਾਲੀ ਚੜ੍ਹਾਈ ਜੀ ਰਹਿੰਦੀ ਸੀ, ਅੱਗੇ ਅਸੀਂ ਆ ਜਾਣਾ ਸੀਗਾ।
ਹਾਂ, ਨੀਚੇ ਉਤਰਨਾ ਸੀ।
ਹਾਂ,
ਅਨੰਦਪੁਰ ਸਾਹਿਬ ਤੋਂ ਪਹਿਲੀ ਉਹ ਚੜ੍ਹਾਈ ਚੜ੍ਹਦੀ ਆ ਫਿਰ।
ਅਨੰਦਪੁਰ ਨਹੀਂ, ਉਧਰ ਸੀਗੇ, ਹਾਂ ਅਨੰਦਪੁਰ ਸਾਹਿਬ ਵਾਲੀ ਸੀ ਹੈ ਨਾ, ਨਹੀਂ ਯਾਰ ਕੀਰਤਪੁਰ ਸਾਹਿਬ ਵਾਲਾ ਉਹ, ਹਾਂ ਕੀਰਤਪੁਰ ਸਾਹਿਬ ਉਤਰਦੇ ਹੁੰਦੇ ਆ ਕੇ ਉੱਥੋਂ, ਉਹ ਕਿਹੜਾ ਮੈਂ ਨਾਂ ਭੁੱਲ ਗਿਆ ਉਹਦਾ।
ਠੀਕ ਹੈ।
ਤੇ ਅਸੀਂ ਉੱਥੇ ਨੇੜੇ ਆਉਣ ਵਾਲੇ, ਮੈਂ ਰਾਹ 'ਚ ਬ੍ਰੇਕ ਮਾਰੀ ਇੱਕ ਤਾਂ, ਮੈਂ ਕਿਹਾ ਯਾਰ ਰੋਟੀ ਖਾ ਲਈਏ।
ਹੂੰ।
ਨਹੀਂ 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 ਮਾਮਾ ਚੱਲਦਾ, ਇੱਥੇ ਟਾਈਮ ਲੱਗੂ, ਗਾਂਹ ਖਾਵਾਂਗੇ, ਵੀ ਟਾਈਮ ਤਾਂ ਉਨਾ ਹੀ ਲੱਗਣਾ, ਇੱਥੇ ਖਾ ਲਓ ਜਾਂ ਅੱਗੇ, ਜਿਵੇਂ ਪ੍ਰਮਾਤਮਾ ਰੁਕਣ ਨਾ ਦੇਵੇ ਸਾਨੂੰ।
ਹੂੰ। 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 ਹਾਂ।
ਤੇ ਉਦੋਂ ਗਾਂਹ ਜਾ ਕੇ ਫੇਰ ਉਹਨੂੰ ਮੈਂ ਕਿਹਾ ਯਾਰ ਮੇਰਾ ਮਨ ਕੁਛ ਹੋਰ ਕਹਿੰਦਾ ਜਾਦੂ।
ਹੂੰ।
ਕਹਿੰਦਾ ਕਿਵੇਂ? ਮੈਂ ਕਿਹਾ ਮੇਰਾ ਮਨ ਨਹੀਂ ਕਹਿੰਦਾ ਵੀ ਆਪਾਂ ਘਰੇ ਜਾਵਾਂਗੇ।
ਹੂੰ।
ਜਾ ਯਾਰ ਮਾਮਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਹੂੰ।
ਮੈਂ ਬਈ ਗੱਡੀ ਸਾਈਡ ਤੇ ਲਾਤੀ, ਮੈਂ ਕਿਹਾ ਜਾਂ ਪਾਣੀ ਫੜ ਕੇ ਲਿਆ।
ਹਾਂ।
ਮੈਨੂੰ ਕਹਿੰਦਾ ਗਾਂਹ ਰੋਕੀ ਮੋੜ ਮੋੜ ਕੇ।
ਹਾਂ। ਤੇ ਹਾਂ।
ਮੈਂ ਕਿਹਾ ਚੱਲ ਸ਼ਹਿਰ ਹੀ ਹੈ, ਇੱਧਰਲੇ ਪਾਸੇ ਖੱਡ ਸੀ, ਇੱਧਰ ਦੁਕਾਨਾਂ ਸੀਗੀਆਂ, ਉੱਤੇ ਖੋਖੇ ਜਿਹੇ ਬਣੇ ਸੀ।
ਹਾਂ।
ਮੈਂ ਬਾਈ ਜਦੋਂ ਮੋੜ ਮੋੜੀ ਗੱਡੀ ਆਉਂਦੀ ਸਟੀਮ ਸਿੱਧ ਹੋਈ, ਮੇਰੇ ਕੋਲ ਇੰਨਾ ਟਾਈਮ ਸੀਗਾ, ਬੱਚੇ ਵਿੱਚ ਸੀ, ਮੈਂ ਬ੍ਰੇਕਾਂ ਮਾਰੀਆਂ, ਸਟੀਅਰਿੰਗ ਫੜ ਲਿਆ ਘੁੱਟ ਕੇ, ਸੀਟ ਬੈਲਟ ਮੇਰੀ ਲੱਗੀ ਨਹੀਂ ਸੀ ਬਾਈ।
ਹਾਂ। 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 ਹਾਂ।
ਫਿਰ ਜਿੰਨੇ ਜ਼ੋਰ ਨਾਲ ਸਿੱਧ ਹੋਈ ਆਈ ਉਹ, ਮੈਂ ਕਹਿੰਦਾ ਉੱਤੋਂ ਦੀ ਗਈ।
ਹਾਂ। ਹਾਂ।
ਫਿਰ ਉਹ ਚੀਕ ਚੰਘਿਆੜਾ ਪਿਆ ਉੱਥੇ, ਜਵਾਕ ਨਾ ਤੇ ਹੁਣ ਮਸਾਂ ਕੱਢੇ ਸੀਟਾਂ 'ਚੋਂ ਇਹ, ਇਹਦਾ ਘਰ ਵਾਲੀ ਦਾ, ਇਹਦੀ ਮੰਮੀ ਦਾ ਸਿਰ ਪਾਟ ਗਿਆ।
ਹਾਂ। ਹਾਂ। ਹਾਂ।
ਉਦੋਂ ਇੱਕ ਫੈਮਿਲੀ ਆਉਂਦੀ ਸੀ, ਤਕੜੀ ਫੈਮਿਲੀ ਸੀ, ਉਹਨਾਂ ਨੇ ਤੁਰੇ ਆਉਂਦੇ ਗੱਡੀ 'ਚ ਉਤਰ ਗਈਆਂ ਬੁੜੀਆਂ, ਉਹ ਕਹਿੰਦੀਆਂ ਬਹਿ ਜਾਓ ਗੱਡੀ 'ਚ, ਲੈ ਜਾਓ ਹਸਪਤਾਲ।
ਹਾਂ। ਹਾਂ।
ਮਿੰਟੋ ਮਿੰਟੀ ਸਾਨੂੰ ਪਾ ਲਿਆ, ਉਹਨੂੰ ਤਾਂ ਵਿਚਾਰੇ ਨੂੰ ਗੱਡੀ ਵਾਲੇ ਨੂੰ ਤਾਂ ਫਿਰ ਉਹ ਕਹਿੰਦੇ ਵੀ ਤਾਂ ਡੈਡੀ ਆ, ਇਹਨੂੰ ਤਾਂ ਬਾਅਦ 'ਚ ਲੈ ਜਾਂਗੇ।
ਅੱਛਾ।
ਜਿਹੜਾ ਸਾਹਮਣੇ ਵਾਲਾ ਸੀ ਉਹਦੀ ਬਾਹਲੀਆਂ ਸੱਟਾਂ ਸੀ, ਟੁੱਟ ਗਿਆ ਸਾਰਾ ਹੀ।
ਹਾਂ। ਹੂੰ।
ਗਲਤੀ ਵੀ ਉਹਦੀ ਸੀ, ਹੁਣ ਅਸੀਂ ਤਾਂ ਸਾਈਡ ਤੇ ਲਾ ਲਈ ਯਾਰ।
ਹੂੰ।
ਤੇ ਫਿਰ ਇਹ ਨਾ ਥਿਆ ਵੀ ਇਸ਼ੂ ਮੈਨੂੰ, ਸਾਨੂੰ ਤਾਂ ਲੈ ਗਏ ਕਾਰ 'ਚ।
ਹੂੰ।
ਮੈਂ ਕਿਹਾ ਯਾਰ ਮੇਰਾ ਬੇਟਾ, ਮੈਂ ਰੌਲਾ ਪਾਵਾਂ, ਦੁਕਾਨ ਵਾਲੇ ਕਹਿੰਦੇ ਹੈਗਾ ਸਾਰਾ ਕੁਝ ਆਜੂ, ਤੂੰ ਬੇਫਿਕਰ ਹੋ ਕੇ ਹਸਪਤਾਲ ਪਹੁੰਚ, ਇਹਨੂੰ ਲੈ ਕੇ ਚੱਲ।
ਹੂੰ। ਹੂੰ। ਹੂੰ।
ਮੇਰੀ ਆ ਸਾਰੀ ਸਾਈਡ ਬਹਿ ਗਈ ਬਾਈ ਪਸਲੀ।
ਅੱਛਾ।
ਮੈਂ ਜਦੋਂ ਵੇਖੀ ਮੈਂ ਡਰ ਗਿਆ, ਮੈਂ ਵਿਖਾਵਾਂ ਨਾ ਇਹਨਾਂ ਨੂੰ।
ਹੂੰ।
ਮੈਂ ਕਿਹਾ ਯਾਰ ਇਹ ਦਿਲ ਛੱਡ ਜਾਣਗੇ ਨਾ, ਭਾਣਜਾ ਵੀ ਮੇਰਾ ਨਰਮ ਦਿਲ ਦਾ ਹੀ ਆ, ਉਹਨਾਂ ਨੇ ਛੱਡ ਜਾਣਾ, ਇਹਨੂੰ ਕਹਿਣਾ ਮਾਮੇ ਨੂੰ ਕੀ ਹੋ ਗਿਆ।
ਹੂੰ। ਹੂੰ।
ਤੇ ਡਾਕਟਰਾਂ ਨੇ ਜਦੋਂ ਵੇਖਿਆ, ਟਾਂਕੇ ਟੂੰਕੇ ਲਾਏ, ਬੱਚੇ ਸਾਰੇ ਚੈੱਕ ਕਰੇ, ਉਦੋਂ ਨੂੰ ਉਹਨੂੰ ਵੀ ਲਿਆਏ।
ਹੂੰ।
ਇਹ ਉਹਦੇ ਨਾਲ ਆ ਗਿਆ ਦੂਜੀ ਗੱਡੀ ਵਾਲੇ ਦੇ ਐਂਬੂਲੈਂਸ 'ਚ।
ਹੂੰ।
ਛੋੜ ਡਰਿਆ ਫਿਰ ਉਹਨੂੰ ਵੇਖ ਕੇ ਹੁਣ ਵੀ ਸਾਡਾ ਖਨੀ ਕੀ ਹੋਊ ਮੰਮੀ ਪਾਪੇ ਉਹਨਾਂ ਦਾ ਨਾ।
ਅੱਛਾ। ਹੂੰ।
ਤੇ ਜਦੋਂ ਇਹਨੂੰ ਮੈਂ ਚੈੱਕ ਚੁੱਕ ਕਰਾਇਆ, ਮੈਂ ਕੋਈ ਨਾ ਪੁੱਤ ਘਬਰਾਓ ਨਾ, ਮੈਂ ਕਿਹਾ ਵੀ ਹੁਣ ਜਿਹੜਾ ਕੋਈ ਲਿਖਿਆ ਹੋ ਗਿਆ ਕਰਮਾਂ 'ਚ ਨਾ, ਇਹ ਤਾਂ ਦਿਸੀ ਜਾਂਦਾ ਸੀ।
ਹੂੰ। ਉਹ ਜਿਹੜੀ ਚੀਜ਼ ਮੂਹਰੇ ਆਉਣੀ ਸੀ ਪਤਾ ਲੱਗ ਜਾਂਦਾ।
ਤੇ ਫਿਰ ਉੱਥੋਂ ਰੈਫਰ ਹੋ ਕੇ ਮੋਗੇ ਆਏ, ਫਿਰ ਮੋਗੇ ਦਾਖਲ ਰਹੇ ਮਹੀਨਾ ਸ਼ਾਮ ਸੁੰਦਰ ਦੇ।
ਹੂੰ। ਹੂੰ।
ਫਿਰ ਜਾ ਕੇ ਹੌਲੀ ਹੌਲੀ ਸੈਟਿੰਗ ਆਈ। ਫਿਰ ਗੱਡੀ ਇੱਥੇ ਪੁਲਿਸ ਆਪ ਹੀ ਛੱਡ ਗਈ ਸੀ, ਚਾਸੀ ਬੈਂਡ ਹੋ ਗਈ।
ਹੂੰ।
ਠੀਕ ਹੈ, ਇਸ ਕਰਕੇ ਜਦੋਂ ਪਹਾੜੀ ਇਲਾਕੇ ਜਾਣਾ, ਕੋਈ ਜਲਦਬਾਜ਼ੀ ਨਹੀਂ ਕਰਨੀ।
ਕਾਹਲੀ ਨਹੀਂ।
ਜਿੱਥੇ ਦੋ ਦਿਨ ਲੱਗਦੇ ਆ, ਭਲਾ ਚਾਰ ਲੱਗ ਜਾਣ, ਡਬਲ ਦਿਨ ਲੱਗਣ, ਪਰ ਆਰਾਮਦਾਰੀ ਨਾ ਆਓ। ਜਿੱਥੇ ਮਨ ਕਹਿੰਦਾ ਤੁਹਾਡਾ ਰੁਕੀਏ ਤਾਂ ਰੁਕੋ, ਜਿੱਥੇ ਮਨ ਕਹਿੰਦਾ ਚੱਲੀਏ ਤਾਂ ਚੱਲੋ।
ਸਹੀ ਗੱਲ। ਹੂੰ।
ਇਹ ਬਹੁਤ ਜ਼ਰੂਰੀ ਹੈ ਇਹ ਗੱਲਾਂ ਵੀ ਕੋਈ ਵੀ ਭਰਾ ਚਾਹੇ ਡਰਾਈਵਰ ਲੈ ਕੇ ਜਾਂਦੇ ਆ, ਟੈਕਸੀ ਲੈ ਕੇ ਜਾਂਦੇ ਆ, ਕਦੇ ਜਲਦਬਾਜ਼ੀ ਨਹੀਂ ਕਰਨੀ, ਨਾ ਕਦੇ ਟਾਈਮ ਟਿਕਣਾ ਵੀ ਇੰਨੇ ਵਜੇ ਅਸੀਂ ਪਹੁੰਚ ਜਾਂਗੇ, ਇਹ ਗਲਤੀ ਕਦੇ ਨਹੀਂ ਕਰਨੀ।
ਹੂੰ। ਸਹੀ ਗੱਲ ਆ।
ਮੈਂ ਅੱਜ ਵੀ ਕਹਿੰਦਾ ਹੁੰਦਾ ਮੇਰੇ ਭਾਣਜੇ ਨੂੰ, ਹੁਣ ਅਸੀਂ ਜਾਂਦੇ ਰਹਿੰਦੇ ਰਾਜਸਥਾਨ ਹਨੂੰਮਾਨ ਜਯੰਤੀ ਤੇ, ਹੁਣ ਉਹਨੂੰ ਪੁੱਛ ਲਾ ਆਪਾਂ ਕਿੰਨੇ ਵਜੇ ਪਹੁੰਚ ਜਾਂਗੇ, ਉਹ ਛੱਡ ਮਾਮਾ ਜਦੋਂ ਮਰਜ਼ੀ ਪਹੁੰਚ ਗਏ, ਤੂੰ ਕੀ ਲੈਣਾ।
ਹੂੰ। ਵੀ ਚੱਲ।
ਮੈਂ ਕਿਹਾ ਟਾਈਮ ਨਹੀਂ ਟਿਕਣਾ, ਕਹਿੰਦਾ ਨਾ।
ਹਾਂ।
ਉਧਰ ਇਹਨਾਂ ਨੂੰ ਪੁੱਛ ਲਾ ਪੁੱਤ ਚੱਲੇ ਗਏ ਮਨਾਲੀ, ਕਹਿਣਗੇ ਨਾ, ਡਰ ਲੱਗਦਾ, ਡਰ ਲੱਗਦਾ।
ਹਾਂ,
ਤੇ ਹਾਂ ਨਹੀਂ ਬਾ ਕਦੇ ਵੀ ਜਲਦਬਾਜ਼ੀ ਨਾ ਕਰੋ।
ਚਾਂਸ ਹੋ ਗਿਆ ਨਾ, ਦਿਮਾਗ ਦੇ ਵਿੱਚ ਉਹੀ ਚੀਜ਼ ਬੈਠੀ ਰਹਿੰਦੀ ਆ ਬਾਬਾ ਜੀ।
ਜਲਦਬਾਜ਼ੀ ਦੇ ਕਾਹਲੀ ਅੱਗੇ ਟੋਏ, ਬਜ਼ੁਰਗਾਂ ਦੀ ਕਹਾਵਤ ਹੈ ਇਹ, ਹਨਾ, ਸਹੀ ਗੱਲ ਹੈ ਇਹ।
ਤੇ ਬਾਕੀ ਸਾਡੀ ਇੱਕ ਬੇਨਤੀ ਆ, ਜਿਹੜੀ ਮੈਂ ਗੱਲ ਅਸੀਂ ਵਿੱਚ ਕਰਦੇ ਕਰਦੇ ਇੱਕ ਗੱਲ ਹੋਰ ਚੱਲ ਪਈ ਸੀ ਵੀ ਸਕੂਲ ਵਾਲੇ ਜਿਹੜੇ ਹੈਗੇ ਆ ਉਹ ਬੱਚਿਆਂ ਨੂੰ ਜ਼ਰੂਰ ਇਹ ਚੀਜ਼ ਦੀ ਸਿਖਲਾਈ ਦੇਣ, ਉਹ ਲੈ ਕੇ ਜ਼ਰੂਰ ਜਾਇਆ ਕਰਨ ਸਾਲ ਦੇ ਵਿੱਚ ਇੱਕ ਵਾਰ ਬੱਚਿਆਂ ਨੂੰ ਰਾਜਸਥਾਨ ਦੇ ਵਿੱਚ ਜਿੱਧਰ ਬਰਾਨੀ ਏਰੀਆ ਉਧਰ ਦਿਖਾ ਕੇ ਲਿਆਉਣ, ਉਧਰਲੇ ਲੋਕਾਂ ਨਾਲ ਸੰਪਰਕ ਕਰਨ ਜਾਂ ਉਧਰ ਟੀਚਰਾਂ ਨਾਲ ਹੀ ਸੰਪਰਕ ਕਰਨ, ਹਨਾ ਬਾਬਾ?
ਹੂੰ ਨਹੀਂ ਵੈਸੇ ਵੀ ਨਹੀਂ ਕਰਨਾ, ਏਰੀਆ ਦਿਖਾਉਣ, ਜਦੋਂ ਬੱਚੇ ਪਾਣੀ ਮੰਗਣਗੇ ਪਤਾ ਹੀ ਹੈ ਕਿੱਥੋਂ ਪੀਣਾ, ਡਿੱਗੀਆਂ ਚੋਂ ਜਮਾ ਹੋਇਆ ਵਾ ਹਨਾ, ਪਾਣੀ ਦੇ ਵਿੱਚ ਕਚਰਾ ਹੋਊਗਾ, ਆਪੇ ਪੁੱਛਣਗੇ ਮਾਸਟਰ ਜੀ ਇਹ ਕਿਹੜਾ, ਦੂਜਾ ਕਿੱਥੇ ਆ।
ਵੀ ਹਾਂ, ਤਾਂ ਵੈਸੇ ਹੀ ਘੁਮਾ ਲਿਆਓ ਉਹਨਾਂ ਨੂੰ। ਹਾਂ ਹਾਂ ਹਾਂ, ਸਹੀ ਗੱਲ ਆ।
ਠੀਕ ਹੈ, ਵੈਸੇ ਕਲਾਸਾਂ ਦੇ ਵਿੱਚ ਵੀ ਮਾਸਟਰ ਨੂੰ ਇਹ ਜਾਣਕਾਰੀ ਦੇਣੀ ਚਾਹੀਦੀ ਹੈ, ਬੱਚਿਆਂ ਨੂੰ ਬੂਟੇ ਲਾਉਣ ਦੀ ਜਾਣਕਾਰੀ ਦੇਣੀ ਚਾਹੀਦੀ ਹੈ ਵੀ ਆਹ ਮੈਡੀਕਲ ਬੂਟੇ ਆ, ਆਕਸੀਜਨ ਦਿੰਦੇ ਆ, ਸਹੀ ਆ ਗਲਤ ਹੈ, ਇਹੋ ਜਿਹੀਆਂ ਜਾਣਕਾਰੀਆਂ ਸਾਰੀਆਂ ਦੇਣੀਆਂ ਚਾਹੀਦੀਆਂ।
ਹੂੰ। ਹਾਂ। ਹੂੰ।
ਸੋ ਭਰਾ ਜੀ ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਜ਼ਰੂਰ ਮਾਫ ਕਰਿਓ ਸਾਨੂੰ, ਤੇ ਫਿਰ ਮਿਲਦੇ ਹਾਂ ਕੱਲ੍ਹ ਨੂੰ।
ਸਹੀ ਗੱਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।